ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਾਬਲ ਸਿੰਘ, ਮੁੱਲਾਂਪੁਰ ਦਾਖਾ।
ਆਹਾ।
ਊੜਾ ਉੱਠ ਸਵੇਰੇ ਜਾਗ, ਆੜਾ ਆਲਸ ਦੀ ਨੀਂਦ ਤਿਆਗ, ਈੜੀ ਇਸ਼ਨਾਨ ਕਰ ਪਿਆਰੇ, ਸੱਸਾ ਸਾਫ ਦੰਦ ਕਰ ਸਾਰੇ, ਹਾਹਾ ਹੱਥ ਵਿੱਚ ਗੁਟਕਾ ਸਾਹਿਬ ਲੈ ਕੇ, ਕੱਕਾ ਕਰ ਲਾ ਪਾਠ ਤੂੰ ਬਹਿ ਕੇ, ਖੱਖਾ ਖੁਸ਼ੀ ਖੁਸ਼ੀ ਪੜ੍ਹ ਬਾਣੀ, ਗੱਗਾ ਗਿਆਨਵਾਨ ਹੋ ਪ੍ਰਾਣੀ, ਘੱਗਾ ਘਰ ਵਿੱਚ ਨਾ ਤੂੰ ਬਹਿ ਜੀ, ਨਈਆਂ ਵਾਂਗ ਨਾ ਖਾਲੀ ਰਹਿ ਜੀ, ਚੱਚਾ ਚੱਲ ਤੂੰ ਗੁਰੂ ਦੁਆਰੇ, ਛੱਛਾ ਛੱਡ ਦੇ ਔਗਣ ਸਾਰੇ, ਜੱਜਾ ਜਗਤ ਗੁਰੂ ਨੂੰ ਦੇਖ, ਝੱਜਾ ਝੁੱਕ ਕੇ ਮੱਥਾ ਟੇਕ, ਵਾਵਾ ਬਾਣੀ ਬਾਣ ਪਿਆਰੇ, ਟੈਂਕਾ ਟੁੱਟੀ ਗੰਢਣ ਹਾਰਾ, ਠੱਠਾ ਠੋਕਰਾਂ ਤੂੰ ਖਾਵੀਂ ਨਾ, ਡੱਡਾ ਡੋਲ ਕਿਧਰੇ ਤੂੰ ਜਾਵੀਂ ਨਾ, ਢੱਡਾ ਢੱਕਦਾ ਪੜਦੇ ਤੇਰੇ, ਨਾਣਾ ਜਾਣੀ ਚਾਰ ਚੁਫੇਰੇ, ਤੱਤਾ ਤਿਆਗ ਤੂੰ ਮੇਰੀ ਮੇਰੀ, ਥੱਥਾ ਥੋੜ੍ਹੀ ਜ਼ਿੰਦਗੀ ਤੇਰੀ, ਦੱਦਾ ਦਿਲ ਨਾ ਕਦੇ ਦੁਖਾਵੀਂ, ਧੱਦਾ ਧਿਆਨ ਨਾਮ ਵਿੱਚ ਲਾਵੀਂ, ਨੰਨਾ ਨਿੰਦਿਆ ਚੁਗਲੀ ਛੱਡ ਦੇ, ਪੱਪਾ ਪਾਪ ਦਿਲੋਂ ਤੂੰ ਕੱਢ ਦੇ, ਫੱਫਾ ਫੇਰ ਨਹੀਂ ਇੱਥੇ ਆਉਣਾ, ਬੱਬਾ ਬਾਅਦ 'ਚ ਪਊ ਪਛਤਾਉਣਾ, ਭੱਬਾ ਭਲਾ ਸਰਬੱਤ ਦਾ ਲੋਚੀਂ, ਮੰਮਾ ਮਾੜਾ ਕਦੇ ਨਾ ਸੋਚੀਂ, ਜਈਆ ਯਾਦ ਮੌਤ ਨੂੰ ਰੱਖੀਂ, ਰਾਰਾ ਰੱਬ ਵਸਾ ਲੈ ਅੱਖੀਂ, ਲੱਲਾ ਲੱਗ ਤੂੰ ਗੁਰਾਂ ਦੇ ਲੜ ਜੀ, ਵਾਵਾ ਵਿੱਦਿਆ ਰੱਜ ਕੇ ਪੜ੍ਹ ਜੀ, ਰਾੜਾ ਰਾੜ ਨਾ ਰੱਖੀਂ ਕੋਈ, ਸਭ ਦੇ ਅੰਦਰ ਮਾਲਕ ਸੋਈ, ਮਨ ਵੇਚੇ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਬੰਦੇ ਮੈਂ ਤਾਂ ਤੇਤੋਂ ਵੱਖ ਨਹੀਂ, ਤੇਰੇ ਕੋਲ ਦੇਖਣ ਵਾਲੀ ਮੈਨੂੰ ਅੱਖ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।